ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ?
ਯਾਰ ਬਕਟ ਲੈਣੀ।
ਇਧਰ ਮਨਪ੍ਰੀਤ ਕੌਰ ਸਰਾਣੇ ਇਕੱਠੇ ਕਰਦੀ ਹੋਈ।
ਇੱਧਰ ਆਉਣ ਦਾ ਇਰਾਦਾ ਨਹੀਂ ਹੈਗਾ ਸੀਗਾ ਤੇ ਆਪ ਪਹਿਲਾਂ ਇੱਧਰ ਗਏ। ਤੁਸੀਂ ਤੇ ਮੇਰੇ ਮਗਰੇ ਆ ਗਏ ਆ।
ਤੇ ਹੋਰ ਕਿੱਥੇ ਜਾਈਏ?
ਤੁਸੀਂ ਆਪਣੀ ਸ਼ਾਪਿੰਗ ਕਰੋ।
ਤੇ ਆ ਤੇਰੇ ਸਰਾਣੇ ਇੰਨੇ ਕਿੰਨੇ ਫੜਨੇ
ਬਕਟ ਲੱਭ ਲੈਣੀ ਮੈਂ, ਬਕਟ ਲੱਭ ਲੈਣੀ ਆ।
ਹੈ? ਬਕਟ ਲੱਭ ਲੈਣੀ। ਉਹ ਕਹਿੰਦੀ ਆ
ਸਰ ਟਾਵਲ ਖਾਣੇ ਨਾ ਕਾਕੇ ਲਈ।
ਹੈ ਨੀ ਕਿ
ਨਹੀਂ
ਹੈ
ਯਾਰ, ਆ ਲਿਆਓ ਬਕਟ ਲੱਭ ਕੇ, ਮੇਰੇ ਹੱਥ ਖਾਲੀ ਕਰੋ।
ਮੰਨੇ ਉਹ ਟੋਕਰੀ ਜੀ ਲਿਆਈ। ਹੋਰ ਕੀ ਲੈਣਾ?
ਕੋਈ ਪਤਾ ਨਹੀਂ ਕੀ ਕੀ ਲੈ ਲੈਣਾ।
ਜ਼ਿਆਦਾ ਨਾ ਖਰਚਾ ਕਰੀ।
ਤੁਹਾਨੂੰ ਪਤਾ ਮਾਲ ਵਿੱਚ ਜਦੋਂ ਆਓ ਨਾ ਤੇ ਜਿਹੜੀ ਚੀਜ਼ ਲੈਣੀ ਹੁੰਦੀ ਉਹ ਰਹਿ ਜਾਂਦੀ, ਜਿਹੜੀ ਚੀਜ਼ ਨਹੀਂ ਲੈਣੀ ਹੁੰਦੀ ਉਹ ਲੈ ਲਈਦੀ। ਜਿੱਦਾਂ ਆਹ ਲੈਣ ਲੱਗੀ ਹੁਣ। ਮੇਰੇ ਨਾਲ ਤਾਂ ਹਮੇਸ਼ਾ ਏਦਾਂ ਹੀ ਹੁੰਦਾ।
ਉਦਾਂ ਹੈ ਬੜਾ ਕੁਛ ਇੱਥੇ, ਸਭ ਕੁਛ ਤੌਲੀਏ ਬੜੇ ਆ। ਤੇ
ਗੁਰਵਰ ਵਾਲੀ ਤੌਲੀਏ ਇੱਥੇ ਹੀ ਵਾਧੂ।
ਆਪਾਂ ਤੇ ਵੇਖਣੇ ਬੱਚਿਆਂ ਦੇ ਕੱਪੜੇ, ਤੇ ਆ ਕਿੱਥੇ ਗਏ ਆਪਾਂ?
ਤੁਸੀਂ ਲਿਆਂਦਾ ਉੱਪਰਲੇ ਫਲੋਰ ਚ ਆ ਗਏ।
ਉਹ ਕਿੱਥੇ, ਥੱਲੇ ਕਿ ਉੱਤੇ?
ਹੇਠਾਂ ਵਾ।
2 ਨੰਬਰ ਤੇ
ਹਾਂ,
ਆ ਗਈ ਆ।
ਕਵਰ।
ਇਹ ਆ ਕਵਰ। ਕਵਰ ਕਾਦਾ?
ਗੋਲ ਸਰਾਣੇ ਦਾ। ਰੇਟ ਦੱਸਾਂ ਇਹਦਾ?
ਗੋਲ ਸਰਾਣਾ
119 ਰੁਪਈਏ।
119 ਰੁਪਈਆਂ ਦਾ ਸਾਰਾ ਹੀ।
ਹੂੰ।
ਗੋਲ ਸਰਾਣਾ, ਖਸਮਾਂ ਨੂੰ ਖਾਣਾ, ਲੱਲੋ ਸਰਾਣਾ, ਕੀ ਲੈ ਜਾਣਾ।
ਆਹ
ਉਹ ਕੀ ਆ ਰਸੋਈ ਚ ਪਾਉਣ ਨੂੰ ਗਲ ਚ ਕੀ ਕਹਿੰਦੇ ਇਹਨੂੰ?
ਐਪਰਨ। ਐਪਰਨ
ਐਪਰਨ। ਐਪਰਨ ਲੈ ਲਈਏ ਇੱਕ ਅੱਧਾ?
ਚਾਹੀਦਾ। ਲੈ ਲਾ, ਢਿੱਡ ਇੰਨਾ ਮੋਟਾ ਗਿੱਲਾ ਹੋ ਜਾਂਦਾ।
ਨਹੀਂ, ਰਹਿਣ ਦੇ।
ਪਹਿਲਾਂ ਮੈਂ ਖੜੇ ਸੀ, ਬਾਅਦ ਵਿੱਚ ਵਰਤੇ ਵਰਤੇ ਹੈ।
ਇਹ VIP ਬੰਦਿਆਂ ਦੇ ਕੰਮ ਨੇ। ਇਹ VIP ਬੰਦਿਆਂ ਦੇ ਕੰਮ ਆ, ਦੇਸੀ ਬੰਦਿਆਂ ਦੇ ਨਹੀਂ ਆ ਕੰਮ ਇਹ, ਕਿ ਨਹੀਂ?
ਹੂੰ। ਨਹੀਂ, ਵਧੀਆ ਵਾ ਸਾਰਾ।
ਅਸੀਂ ਸਿੱਧੇ ਸਾਦੇ ਬੰਦੇ ਆ, ਜਿੱਦਾਂ ਦਾ ਪਾਈ ਦੇ ਹੁੰਦੇ ਉਦਾਂ ਨਾਲ ਰੋਟੀ ਬਣ ਜਾਂਦੀ ਹੈ। ਆ ਗਈ ਆ ਜਵੈਲਰੀ
ਹੂੰ, ਉਹ ਵਾਲੇ।
ਹੈ। ਮੈਂ ਕਿਹਾ ਜਵੈਲਰੀ ਹੈ।
ਹਾਂ, ਸੋਹਣੇ ਲੱਗਣ ਦੇ ਨਾ ਵੇਖ।
ਮੈਂ ਹਾਰ ਵਾਲਾ ਡੱਬਾ
ਹਾਂ।
ਆਹ ਸਰਾਣੇ ਪਏ ਸਾਰੇ ਗੋਲ ਗੋਲ ਸਰਾਣੇ, ਤੇ ਰਮਾਨ ਨਾਲ ਸੌਣ ਨਿਆਣੇ।
ਹੂੰ।
ਇੱਧਰ ਤੌਲੀਏ ਹੀ ਤੌਲੀਏ ਵੇਖੋ। ਮੰਨੇ ਟੋਕਰੀ ਨੀ ਲੱਭਣੀ ਲੱਗਦੀ।
ਆਹ
ਹਾਂ ਵੀ ਲੈਣਾ ਕਾਕੇ ਵਾਸਤੇ ਵੇਖਾਂ ਇੱਕ ਪਤਲਾ ਜਿਹਾ ਕੋਈ।
ਨਹੀਂ, ਉਹ ਮੈਂ ਵੇਖਦੀ, ਉਹ ਨਹੀਂ ਹੈਗੀ। ਇਹ ਵਾਲੇ ਉਹ ਆ ਨੈਕ ਪਿੱਲੋ। ਮੈਨੂੰ ਤਾਂ ਨਹੀਂ ਪਤਾ ਨਹੀਂ
ਨਹੀਂ, ਇੱਧਰ ਨਹੀਂ ਆ।
ਕੀ ਹੈ।
ਆ ਕੀ ਆ?
Table mat.
Table mat.
ਜਿੱਦਾਂ ਕੋਈ ਚੀਜ਼ ਰੱਖਣੀ ਹੁੰਦੀ ਨਾ ਗਰਮ, ਏਦਾਂ ਵਾਲਾ।
ਹੂੰ, ਠੀਕ ਠੀਕ ਆ। ਵੇਲਾ ਕਈਆਂ ਚੀਜ਼ਾਂ ਦਾ ਨਹੀਂ ਮੈਨੂੰ ਪਤਾ ਅਜੇ ਤੱਕ। ਹੈਂ?
ਕੀ ਕਰਨੀ ਜੇ ਪਤਾ ਲੱਗਣ ਲੈਣ ਲੱਗਣ ਤੋਂ ਬਿਨਾਂ ਸਰ ਜੇ ਤੇ ਕੀ ਚਾਹੀਦਾ।
ਹੈਂ? ਨਹੀਂ, ਸੱਚੀ ਮਜ਼ਾਕ ਦੀ ਗੱਲ ਨਹੀਂ।
ਤੇ ਹੋਰ।
ਇਹ ਕੀ ਪੌਣੇ ਕੁ ਰੁਮਾਲ?
ਇਹ ਰੁਮਾਲ।
ਇਹ ਲੈ ਲਾ ਦੋ ਕੁ।
ਦੋ ਆ 60, 30 ਰੁਪਏ ਦਾ ਇੱਕ।
ਬੜੇ ਆ।
ਹਾਂ।
ਨਹੀਂ, ਦਸ ਕਾਲਾ ਵੇਖ ਲਈ।
ਹੈਂ?
ਦਸ ਵਾਲੇ ਨਹੀਂ।
ਹਾਂ, ਆ ਹੋਣੇ ਆ।
ਇਹਦੇ ਪੌਣੇ ਆ।
ਪੌਣੇ ਨਹੀਂ ਆ।
ਪੌਣੇ ਹੀ ਹੋ।
ਨਹੀਂ ਭਰਾਵਾ। ਹਾਂ ਹਾਂ, ਪੌਣੇ ਹੀ ਆ। ਪੌਣੇ ਪੌਣੇ। ਇਹਨਾਂ ਨੇ ਸਾਰਾ ਚੇਂਜ ਕਰਤਾ ਹੀ ਆ।
ਕੀ ਚੇਂਜ ਕਰਤਾ?
ਆੜੂ ਪੌਣੇ ਪੌਣੇ ਵੀ ਇੱਥੇ ਲਾ ਤੇ, ਅੱਗੇ ਇੱਥੇ ਟਾਵਰ ਸੀ ਨਾ। ਚਲੋ ਨਾ।
ਵੇਖੋ ਇਧਰ ਤਰ੍ਹਾਂ ਤਰ੍ਹਾਂ ਦੀ ਵੈਰਾਈਟੀ ਆ। ਹਰੇ ਬੈੱਡ ਦੀਆਂ ਚਾਦਰਾਂ ਨੇ ਮੈਨੂੰ ਲੱਗਣ ਡਈਆਂ, ਲੱਗਣ ਨਹੀਂ ਡਈਆਂ, ਹੈਗੀਆਂ ਹੀ ਆ। ਉਹ ਤੁਰੀ ਜਾਂਦੀ ਗੁੜੀਆ ਰਾਣੀ, ਪਤਾ ਨਹੀਂ ਕਿਹਦੀ ਹੈ ਐਡੀ ਸਿਆਣੀ। ਆਹ ਵੇ ਮੈਨੂੰ ਤਾਂ ਨਹੀਂ ਹੈ ਨਹੀਂ ਪਤਲੇ ਪਤਲੇ।
ਕਿੱਥੇ?
ਆਹ ਕੀ ਹੈ?
ਪਰ ਇਹ ਕਾਕੇ ਵਾਸਤੇ ਥੋੜਾ। ਨਹੀਂ ਚੰਗੇ।
ਇਹ ਕੀ ਹੈ?
ਉਹ ਦੂਜੇ।
ਇਹਨੂੰ ਕੀ ਕਹਿੰਦੇ ਆ?
ਇਹ ਵੀ ਏਦਾਂ ਹੀ ਕੁਛ ਨਹੀਂ ਆ।
ਆਹ ਮੰਨਾ ਟੋਕਰੀ ਲੈਣ ਥੱਲੇ ਚਲ ਗਿਆ ਵਾ। ਹੈ, ਥੱਲੇ ਚਲ ਗਿਆ ਲੱਗਦਾ।
ਹੇਠਾਂ ਹੀ ਜਾਣਾ ਪੈਂਦਾ। ਮੈਂ ਫਿਰ ਉੱਥੇ ਲੈਂਦਾ ਨਾ ਚਿਰ।
ਇੱਥੇ ਰੱਖ ਲੈਣਾ, ਬਾਅਦ ਚ ਪਾ ਲਾਂਗੇ। ਇੱਥੇ ਰੱਖ ਆਓ ਉੱਥੇ।
ਮੈਂ ਆ ਲਿਆ।
ਆਹ ਲਏ ਆ ਕੁੱਤੇ, ਇੱਕ ਲਿਆ ਕੁੱਤਾ, ਇੱਕ ਲਈ ਬਿੱਲੀ, ਦੋਵੇਂ ਲੜਨਗੇ ਤੇ ਜਾਣਗੇ ਦਿੱਲੀ।
ਇੱਕ ਬਿੱਲੀ। ਇੱਕ
ਆਹ ਕੁੱਤੇ ਬਿੱਲੀਆਂ ਮੋਰ, ਕੁੱਤੇ ਨੇ ਐਨਕਾਂ ਲਾਈਆਂ। ਟੈਚੀ ਤੇ ਨਹੀਂ ਲੈਣਾ?
ਨਾ।
ਕਰ ਲਾ ਪੈਕਿੰਗ ਪੁਕਿੰਗ, ਕੀ ਪਤਾ ਕਿਤੇ ਜਾਣਾ ਪਏ ਕੈਨੇਡਾ ਕਨੂਡਾ। ਹੈਂ?
ਟੈਚੀ ਹੈਗੇ, ਵੀਜ਼ਾ ਨਹੀਂ ਹੈਗਾ। ਆ ਵੀ ਕਲਰ ਸੋਹਣਾ ਹਨਾ।
ਸੋਹਣਾ ਪਰ ਹੈ
ਏਦਾਂ ਵਾਲੇ ਚੰਗੇ ਰਹਿੰਦੇ।
ਨਹੀਂ, ਪਰ ਇਹ ਹੈ ਤਾਂ ਸਹੀ ਏਦਾਂ ਲੱਗਣ, ਪਰ ਇਹਦੇ ਨਾਲ ਪੂੰਝਿਆ ਨਹੀਂ ਜਾਂਦਾ ਸਹੀ, ਪਾਣੀ ਨਹੀਂ ਪੂੰਝਿਆ ਜਾਂਦਾ।
ਫੇਰ
ਇਹ ਅੱਜ ਇੱਥੇ ਲੱਗਦਾ ਖਾਲੀ ਕਰਾ ਕੇ ਜਾਊਗੀ। ਵੇਖੋ, ਇਹਦੇ ਪਸੰਦ ਥੋੜ੍ਹੀ ਆਉਣਾ ਕੋ। ਇਹਨੇ ਕਦੇ ਉੱਥੇ ਹੱਥ ਮਾਰਨਾ, ਕਦੇ ਉੱਥੇ ਹੱਥ ਮਾਰਨਾ, ਤੇ ਸੁਮਨ ਨੂੰ ਤੇ ਕਾਕੇ ਨੂੰ ਅਸੀਂ ਗੱਡੀ 'ਚ ਬਿਠਾਏ। ਹੁਣ ਵਿਚਾਰਿਆਂ ਨੂੰ ਪਤਾ ਨਹੀਂ ਕਿੰਨਾ ਚਿਰ ਵੇਟ ਕਰਨੀ ਪੈਣੀ ਆ। ਜਦੋਂ ਮੰਨੋ ਕਿਸੇ ਦੁਕਾਨ 'ਚ ਜਾਂ ਮਾਲ 'ਚ ਵੜ ਜੇ, ਬਸ ਫਿਰ ਮਾਲ ਵਾਲਿਆਂ ਨੂੰ ਆਪ ਹੀ ਕੱਢਣਾ ਪੈਂਦਾ ਹੁੰਦਾ ਵੀ ਜਾਓ ਭੈਣ ਜੀ, ਬੰਦ ਕਰਨਾ ਅਸੀਂ। ਮੰਨੋ ਇੱਦਾਂ ਹੀ ਹਨਾ
ਸ਼ਾਪਿੰਗ ਦਾ ਤੇ ਜਨਾਨੀ ਦਾ ਵੈਰ ਹੁੰਦਾ।
ਹੈਂ,
ਸ਼ਾਪਿੰਗ ਦਾ ਤੇ ਜਨਾਨੀ ਦਾ ਬੜਾ ਵੈਰ ਹੁੰਦਾ।
ਵੈਰ ਨਹੀਂ ਹੁੰਦਾ, ਪਿਆਰ ਹੁੰਦਾ। ਆਂਦੀ ਸ਼ੋਪਿੰਗ ਜਨਾਨੀ ਦਾ ਵੈਰ ਹੁੰਦਾ, ਮੈਂ ਵੈਰ ਨਹੀਂ ਪਿਆਰ ਹੁੰਦਾ।
ਆਹ ਵਾਲੀ ਯੈਲੋ ਉਹਨੂੰ ਨਾ ਦੇਣਾ ਨੀ ਨਾ।
ਹੋਰ ਕੋਈ ਰੰਗ ਵੇਖ ਲਾ।
ਸੋਹਣਾ ਬੜਾ ਲੱਗਣ ਡਿਆ ਸੀ, ਗੋਰਾ ਚਿੱਟਾ ਲੱਗਣਾ ਸੀ।
ਪਰ ਅਜੇ ਨਹੀਂ ਨਾ ਆਂਦੇ, ਨਹੀਂ ਦੇਈਦਾ। ਤੌਲੀਏ ਹੀ ਤੌਲੀਏ, ਤੌਲੀਏ ਤੌਲੀਏ। ਆ ਜਾਓ ਮੇਰੇ ਵੀਰ ਜੀ, ਆ ਜਾਓ ਮੇਰੇ ਭੈਣ ਜੀ। ਤੌਲੀਏ ਹੀ ਤੌਲੀਏ, ਤੌਲੀਏ ਹੀ ਤੌਲੀਏ, ਹਰ ਤਰ੍ਹਾਂ ਦੀ ਵੈਰਾਈਟੀ ਹੈ।
ਤੇ ਹੁਣ ਮੈਨੂੰ ਪਸੰਦ ਹੀ ਯੈਲੋ ਆਈ ਜਾਂਦੇ ਸਾਨੂੰ। ਕਿਆ ਕरें, ਕਿਆ ਕरें, ਕਿਆ। ਏਦਾਂ ਦੇ ਮੈਨੂੰ ਚੰਗੇ ਨੀ ਲੱਗਣ ਡੇ ਤੇ ਉਹ ਮੈਨੂੰ ਆਹ ਠੀਕ ਆ ਫਿਰ।
ਆਹ ਇਹ ਵੀ ਠੀਕ ਆ।
ਪਿੰਕ ਫਿਰ ਉਹ ਹੈਗਾ ਸਾਡਾ
ਇੱਥੇ ਤੇ ਤੌਲੀਏ ਹੀ ਤੌਲੀਏ ਹੈ ਨਾ, ਇੱਧਰ ਵੀ ਤੌਲੀਏ ਹੀ ਆ।
ਤੋਲੀ ਵਾਲਿਆਂ 'ਚ ਆਏ ਆ।
ਚਟਾਈਆਂ ਵੀ ਹੈਗੀਆਂ ਈ ਓ, ਜੈਕਟਾਂ ਵੀ ਹੈਗੀਆਂ।
ਹਾਂ।
ਜੈਕਟ ਲੈਣੀ?
ਕਿਹੜੀ?
ਉਹ ਵਿਸ਼ਾਲ ਚ ਪਾਉਣ ਨੂੰ।
ਨਾ ਭਰਾ, ਨਾ ਨਾ ਮਹਾ। ਆਹ ਵੇਖੀ, ਬਾਏ 1 ਗੈਟ 1 ਹੀ ਆ।
ਵਾਹ,
ਬਾਏ 1 ਗੈਟ 1 ਤੇ ਭਾਵੇਂ ਮਹਿੰਗੀ ਪੈ ਜੇ ਚੀਜ਼, ਪਰ ਵੇਖ ਲੈ ਲਈਦੀ ਆ ਭਾਵੇਂ।
ਉਹ ਰੇਟ 349 ਰੁਪਈਏ।
ਆਹੋ, ਮਹਿੰਗੀ ਤੇ ਪੈ ਜੇ ਭਾਵੇਂ।
ਉਹਨਾਂ ਉਹਨੇ ਕੁ ਹਿਸਾਬ ਨਾਲ ਕੱਢੇ ਹੁੰਦੇ ਪਹਿਲਾਂ ਹੀ।
ਨਹੀਂ, ਪਰ ਹੈ ਵੀ ਤੇ ਵੱਡਾ ਵਾ ਨਾ।
ਆਹ ਹੀ ਕਾਕੇ ਦੀਆਂ ਕੰਬਲੀਆਂ ਆਹ ਵੇ।
ਆਹ ਵੇਖੋ, ਇੱਧਰ ਵੇਖੋ ਕਿੰਨਾ ਵੱਡਾ।
ਆਹ ਵੇ,
ਹਾਂ।
ਇਹ ਤੇ ਹੈਗੀਆਂ ਹਨਾ ਬਾਬਾ ਜੀ।
ਆਹ
ਭਲਵਾਨ ਨੂੰ ਘੱਲਿਆ ਕਿਸੇ ਹੋਰ ਕੰਮ ਤੇ ਕਰਨ ਕੁਛ ਡਿਆ। ਭਲਵਾਨ, ਤੈਨੂੰ ਟੋਕਰੀ ਲੈਣ ਘੱਲਿਆ ਸੀ, ਨਹੀਂ ਮਿਲੀ?
ਹੈ ਨਹੀਂ ਮਿਲੀ।
ਟੀ-ਸ਼ਰਟ ਪਸੰਦ ਆਈ?
ਆਹ ਆਉਣ ਡਈ ਮੰਨਣਾ ਕਿੱਦਾਂ ਦੀ ਆ?
ਚੰਗੀ ਆ,
ਸੋਹਣੀ ਆ।
ਕਲਰ ਵੀ ਸੋਹਣਾ। ਹੁਣ ਆਪਾਂ ਸ਼ਾਪਿੰਗ ਕਰਾਂਗੇ ਸ਼ੁਭ ਦੀ। ਸ਼ੁਭ ਦੇ ਨਿੱਕੇ ਨਿੱਕੇ ਕੱਪੜੇ ਵੇਖਾਂਗੇ ਹੁਣ ਅਸੀਂ।
ਹਾਂ,
ਏਦਾਂ ਦੇ ਤੇ ਨਹੀਂ ਇਹਨੂੰ ਪੈਣੇ ਕਿ ਪੈ ਜਾਣੇ?
ਤੈਨੂੰ ਪਤਾ ਹੋਣਾ, ਮੈਨੂੰ ਨਹੀਂ ਪਤਾ।
ਜੇ ਗਰਮੀ ਹੈਗੀ ਫਿਰ ਪੈ ਜਾਣੀ।
ਪੈ ਹੀ ਜਾਣੇ, ਲਪੇਟ ਹੀ ਲੈ।
ਲੱਲਾ, ਗਰਮੀ ਜ਼ਿਆਦਾ ਹੋਊ ਫਿਰ ਪਾ ਦਾਂਗੇ। ਆ ਹੀ ਗਈ ਅੱਬਲ ਤੇ, ਪਰ ਉਹਦੇ ਵਾਸਤੇ ਨਹੀਂ ਨਾ।
ਇਹ ਬੱਦਲ ਕਰਕੇ ਹੀ ਆ, ਗਰਮੀ ਤੇ ਪੂਰੀ ਆ।
ਇਹਦੇ ਤੇ ਨਿੱਕਾ ਜਿਹਾ ਪੁੱਤੂ। ਸਾਈਜ਼ ਸੂਜ ਦਾ ਨਹੀਂ ਮੈਨੂੰ ਪਤਾ, ਤੈਨੂੰ ਹੀ ਪਤਾ ਹੀ ਸਾਰਾ।
ਪੂਰੇ ਪੂਰੇ ਲੈਣੇ ਆਪਾਂ।
ਆਏ ਆ।
ਲੈ ਲੈ ਲੈ,
ਹਾਂ, ਠੀਕ ਆ।
ਲੈ ਲਓ, ਲੈ ਲਓ, ਲੈ ਲਓ, ਗੁਰਵਰ ਲਈ ਵੀ ਲੈ ਲਓ।
ਆਉਂਦੇ ਰਹਿਣਾ ਵਾ।
ਗੁਰਵਰ, ਚੂਤੂ ਲੈਣੇ ਹੋਰ? ਚੂਤੂ ਚੂਤੂ ਲੈਣੇ ਹੋਰ?
ਫਲ ਫਲ।
ਤੇ ਤੇਰੀ ਭਲੀ ਹੋ ਜੇ। ਇਹ ਖਾਣੀਆਂ ਹੀ ਸੌਖੀਆਂ ਈ ਓ, ਚੁੱਕਣੀ ਬੜੀ ਔਖੀ ਆ। ਚੁੱਕ ਦੇ, ਚੁੱਕ ਦੇ, ਚੁੱਕ ਦੇ, ਚੁੱਕ ਦੇ, ਚੁੱਕ ਦੇ।
ਮੈਂ ਖੋਲਦਾ।
ਇੱਧਰ ਨਿੱਕੇ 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 ਸੂਟ ਬੱਚਿਆਂ ਦੇ। ਤੇ ਸ਼ੁਕਰ ਆ ਰੱਬ ਨੇ ਸਾਨੂੰ ਵੀ ਕਿਤੇ ਇੰਨੇ ਜੋਗਾ ਕੀਤਾ ਵੀ ਨਿੱਕੇ ਨਿੱਕੇ ਸੂਟ ਖਰੀਦਣ ਜੋਗੇ ਹੋਏ। ਕਿਉਂ ਮੰਨੇ?
ਹੋਰ।
ਬੜੇ ਚਿਰ ਦੇ ਤਰਸੀ ਦਾ ਵੀ ਨਿੱਕੇ ਨਿੱਕੇ ਸੂਟ ਖਰੀਦੀਏ।
ਬਾਬੇ ਦੀ ਕਿਰਪਾ ਜੀ।
ਆਹੋ,
ਉਹ
ਤੁਹਾਡੇ ਸਾਰਿਆਂ ਦੀਆਂ ਅਰਦਾਸਾਂ ਨਾਲ।
ਵਾਹਿਗੁਰੂ।
ਵਾਹਿਗੁਰੂ ਵਾਹਿਗੁਰੂ ਸਭ ਤੇ ਕਿਰਪਾ ਕਰੇ,
ਕੀ ਖੁਸ਼ ਰੱਖੇ।
ਸਭ ਦੀਆਂ ਝੋਲੀਆਂ ਖੁਸ਼ੀਆਂ ਨਾਲ ਭਰੇ। ਵੇਖੋ ਨਿੱਕੇ ਨਿੱਕੇ ਸੂਟ ਕਿੰਨੇ ਪਿਆਰੇ ਪਿਆਰੇ। ਇਹ ਸਭ ਬੱਚਿਆਂ ਦਾ ਡਿਪਾਰਟਮੈਂਟ ਆ। ਇੱਥੇ ਮਿਲਦਾ ਬੱਚਿਆਂ ਦਾ ਸਮਾਨ। ਇਹਦਾ ਮੰਨੋ ਨਿੱਕੇ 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 ਇਕੱਠੇ ਕਰਦੀ।
ਜਿਹੜੇ ਆ ਵਾ ਨਾ ਜ਼ੀਰੋ ਸਾਈਜ਼, ਇਹ ਇਦਾਂ ਦੇ ਹੀ ਆ, ਆਹੀ ਆ ਬਸ ਤਿੰਨ ਚਾਰ ਰੰਗ।
ਹਾਂ ਹਾਂ, ਲੱਲਾ ਵਧੀਆ ਵਧੀਆ ਰੰਗ ਜਿਹੜੇ ਵਧੀਆ ਵਧੀਆ। ਮੈਂ ਲੱਲਾ ਵਧੀਆ ਵਧੀਆ ਜਿਹੜਾ
ਆ ਤੇ ਆ ਤੇ ਆ ਤਿੰਨ ਲੈ ਲਓ।
ਤੇ ਨੇ ਲੱਲਾ, ਬਾਕੀ ਦੂਜੇ ਲੱਲਾ
ਬਾਹਾਂ ਵਾਲੇ ਨਹੀਂ ਆ ਹੁਣ, ਨਿਊ ਬੋਰਨ ਦੇ ਨਹੀਂ ਬਾਹਾਂ ਵਾਲੇ।
ਹੈ ਨਹੀਂ ਆ। ਹੁਣੇ ਆ।
ਇੱਕ ਆ ਯੈਲੋ ਕਲਰ ਵਾ, ਇਹ ਲੈਣਾ ਨਹੀਂ ਫਿਰ ਆਪਾਂ।
ਆ ਨਹੀਂ, ਉਹ ਹੁਣੇ ਆ। ਇੱਧਰ ਕਿਤੇ ਵੇਖ, ਹੋਰ ਕਿਤੇ ਵੇਖ ਲਾ।
ਇਹ ਵੇਖ ਲਓ ਤੁਸੀਂ। ਆਹ
ਥੋੜੇ ਵੱਡੇ ਵੀ ਹੋ ਜਾਣਗੇ, ਚੱਲਣਗੇ। ਆਹ ਕਿੱਥੇ ਆਉਣਾ ਅਜੇ ਉਹਨੂੰ। ਗੁਰੂ, ਕੀ ਕਰਦਾ? ਕੀ ਕਰਦਾ? ਕੀ ਲੈਣ ਆਇਆ ਵਾਂ? ਗੁਰਵਰ, ਇੱਧਰ ਇੱਧਰ ਕੀ ਲੈਣ ਆਇਆ? ਹੂੰ, ਕੀ ਲੈਣਾ ਤੂੰ? ਸੂਟ ਲੈ ਲਿਆ? ਸੂਟ ਲੈ ਲਿਆ ਹੈ? ਕਿੰਨੇ ਸੂਟ ਲਏ? ਕਿੰਨੇ ਸੂਟ ਲਏ ਓ? ਸਾਰੇ ਹੀ ਹੈਗੇ ਇੱਧਰ? ਹੂੰ, ਆਪਾਂ ਨੂੰ ਚਾਹੀਦੇ ਸੁੱਭ ਲਈ ਪੂਰੀਆਂ ਬਾਹਾਂ ਵਾਲੇ ਸੂਟ, ਤੇ ਉਹ ਸਾਨੂੰ ਮਿਲ ਨਹੀਂ ਡਏ। ਨਹੀਂ ਮਿਲੇ।
ਹਾਂਜੀ, ਨਹੀਂ।
ਉਧਰ ਭਲਵਾਨ ਹੁਣੀ ਵੇਖਦੇ ਹੋਏ, ਉਹ ਵੀ ਅੱਧੀਆਂ ਬਾਹਾਂ ਵਾਲੇ ਹੀ ਆ ਮੇਰੇ ਖਿਆਲ। ਹਾਫ ਬਾਜੂ ਸਾਨੂੰ ਚਾਹੀਦੇ, ਫੁੱਲ ਬਾਜੂ, ਕਿਉਂਕਿ ਸੁੱਭ ਲਈ ਅਜੇ ਠੰਡ ਹੀ ਆ ਤੇ ਉਹਦੇ ਲਈ ਚਾਹੀਦੇ ਨਿੱਕੇ ਨਿੱਕੇ। ਇਹ ਸਾਰਾ ਬੱਚਿਆਂ ਦਾ ਡਿਪਾਰਟਮੈਂਟ ਆ।
ਭਲਵਾਨ ਜੀ ਕੀ ਵੇਖਣ ਡੇ?
ਮੈਂ ਸਮਝ ਵਾਸਤੇ।
ਆਹੋ ਆਹੋ, ਸਹੀ, ਗਰਮੀਆਂ ਵਾਸਤੇ।
ਹੂੰ।
ਆਹ ਕੱਪੜਾ ਵਧੀਆ ਜਿਹਾ ਰਹਿੰਦਾ ਗਰਮੀਆਂ 'ਚ ਹਨਾ, ਕੂਲਾ ਕੱਪੜਾ ਏ, ਇਹ 'ਚ ਗਰਮੀ ਨਹੀਂ ਲੱਗਦੀ।
ਹੂੰ, ਪੂਰਾ ਹੋਣਾ। ਹੂੰ। ਉਹਨਾਂ ਨੂੰ ਵਿਖਾਲਦਾ ਕੱਢ ਕੇ।
ਨਾਲੇ ਉਹਨੇ ਪੁੱਛਣਾ ਵੀ ਜਾਂਦੇ ਨੇ ਮੇਰੇ ਲਈ ਕੀ ਲਿਆਂਦਾ।
ਹਾਂ। ਨਾਲੇ ਉਹਦੇ ਫਸਾਈ ਫਿਰਦੀ ਉਹਦੇ ਗੁਰਵਰ ਦੇ।
ਆਹੋ ਆਹੋ, ਗੁਰਵਰ ਦੇ ਪਾਈ ਫਿਰਦੀ ਆ। ਤੇ ਲੱਗਦਾ ਮੈਨੂੰ ਲੱਭੇ ਨਹੀਂ ਅਜੇ ਪੂਰੀਆਂ ਬਾਹਾਂ ਵਾਲੇ। ਤੇ ਮੈਨੂੰ ਕੋਸ਼ਿਸ਼ ਜਾਰੀ ਹੈ, ਕੋਸ਼ਿਸ਼ ਕਰਦੀ ਹੋਈ, ਹਿੰਮਤ ਨਹੀਂ ਹਾਰਨੀ ਮੰਨੋ, ਲੱਭ ਕੇ ਛੱਡਣੀ, ਲੱਭ ਕੇ ਛੱਡਣੀ।
ਲੱਭਣ ਹੀ ਨਹੀਂ ਡਿਆ ਕੋਈ। ਇੰਨੇ ਲੱਭੇ।
ਅੱਧੀਆਂ ਬਾਹਾਂ ਵਾਲੇ ਆ ਜ਼ਿਆਦਾ, ਪਰ ਸਾਨੂੰ ਤੇ ਹਾਫ ਬਾਜੂ, ਉਹ ਫੁੱਲ ਬਾਜੂ ਜ਼ਿਆਦਾ ਚਾਹੀਦੇ ਨਾ।
ਹੂੰ। ਆਹੋ।
ਫੁੱਲ ਬਾਜੂ ਕਿਉਂ ਨਹੀਂ ਲੱਭ ਰਹੇ?
ਕਹਿੰਦੇ ਉਹੀ ਆ ਬਸ।
ਲਾਮਾ ਦੇਣਾ ਪੈਣਾ ਇਹਨਾਂ ਨੂੰ।
ਕਹਿੰਦੇ ਬਸ ਉਹੀ ਆ।
ਕਿਹੜੇ?
ਜਿਹੜੇ ਉਹੀ ਲੱਗੇ ਉਹਨੇ ਕਿ ਆਹ ਗੁਰਵਰ ਲਈ ਲੈ ਲਿਆ।
ਚੱਲ ਨਹੀਂ ਫਿਰ ਆ ਲੈ ਲੈਨੇ ਆ। ਆਹੋ ਲੈ ਲਾ। ਮੈਂ ਕਿਹਾ ਨਹੀਂ ਤੇ ਫਿਰ ਉਹ ਲੈ ਲੈਨੇ ਆ, ਉਹ ਫਿਰ ਦੁਕਾਨ ਤੋਂ ਹੋਰ ਤੋਂ ਵੇਖ ਲੈਨੇ ਕਿਤੇ, ਹਨਾ।
ਹੋਰ ਤੋਂ ਵੇਖ ਲੈਂਦੇ। ਹੂੰ। ਟਾਈਮਿੰਗ ਕਹਿੰਦੀ ਮੈਂ ਦੁਕਾਨ ਤੇ ਚੱਲੀ।
ਚੱਲ ਕੋਈ ਨਹੀਂ, ਉੱਥੋਂ ਲੈ ਲਾਂਗੇ ਜਾਂਦੇ। ਇਹ ਤੇ ਅਸੀਂ ਕਿਹਾ ਸੀ ਵੀ ਚੱਲ ਅਸੀਂ ਵੀ ਦੋ ਤਿੰਨ ਦੋ ਦੋ ਟੀ ਸ਼ਰਟਾਂ ਲੈ ਲਾਂਗੇ, ਤਾਂ ਆਏ ਆ।
ਫਿਰ ਗੁਰੂ ਆ ਜਾ।
ਇੱਥੇ ਵਾਹਵਾ ਸਸਤੀਆਂ ਸਸਤੀਆਂ ਮਿਲ ਜਾਂਦੀਆਂ।
ਉਧਰ ਖਿਡੌਣੇ ਦੇਖ ਗਈ।
ਉਹੀ ਉਧਰ ਪੈ ਜਾਣਾ ਹੁਣ ਪੰਗਾ। ਉਹੀ ਹੋ ਗਏ ਧਿਆਨ ਉਧਰ ਨੂੰ।
ਉਹਨੇ ਕਹਿਣਾ ਓ ਮਾਈ ਗॉड।
ਓ ਮਾਈ ਗॉड, ਇੱਧਰ ਪੈ ਗਿਆ ਗੁਰਵਰ ਦਾ ਖਿਡੌਣਿਆਂ 'ਚ ਧਿਆਨ।
ਮੰਦਰ ਇੱਧਰ ਧਿਆਨ ਪੈ ਗਿਆ ਈ।
ਇੱਧਰ ਹੋ ਗਿਆ ਕੰਮ ਖਰਾਬ। ਇੱਧਰੋਂ ਜਵਾਨ ਹੋਣੀ ਖਿਡੌਣਿਆਂ ਵੱਲ ਹੋ ਗਈ।
ਹੈਂ?
ਉਹ ਕਿੰਨਾ ਸੋਹਣਾ ਚੂਚਾ ਜਿਹਾ, ਕੀ ਕਹਿੰਦੇ ਇਹਨੂੰ?
ਪੈਂਗੁਇਨ, ਇਹ ਮੇਰਾ ਫੇਵਰੇਟ ਹੀ।
ਪੈਂਗਣਨ,
ਜੱਸ।
ਪੈਂਗਣਨ,
ਪੈਂਗੁਇਨ ਆ ਹੀ ਉਸ ਨੇ ਉਹ ਵੇਖ ਲੈ ਉਦਾਂ ਦੇ ਹੀ ਆ, ਗੁਰਵਰ ਲਈ ਵੀ ਇੱਥੇ ਹੀ ਖੜਿਆ ਸੀ ਆਵੇ।
ਪੈਂਗੁਅਨ। ਨਾ ਇਸ ਤਰ੍ਹਾਂ ਲੱਭ ਗਏ, ਲੱਭ ਗਏ ਨਿੱਕੇ ਜਿਹੇ।
ਆਹ ਠੀਕ ਆ ਫਿਰ ਐਲੀਫੈਂਟ।
ਇਹਦੇ ਨਾਲ ਦਾ ਤੇ ਉਹ ਵਾ
ਹਾਂ, ਇਦਾਂ ਦੇ ਹੋਣ।
ਇਦਾਂ ਦਾ ਨਹੀਂ ਸਹੀ ਜਿਹ ਸਿਰ ਘੁੰਮੇ ਇਹਨਾਂ ਦਾ। ਜਾਂ ਆ ਆਵੇ, ਆ ਸਹੀ ਹੈ।
ਹਾਂ ਚ ਗਰਮੀ ਬੜੀ ਲੱਗਦੀ ਹੁੰਦੀ ਆ। ਗਰਮੀ ਲੱਗਦੀ ਹੁੰਦੀ ਨਾ ਬੱਚਿਆਂ ਨੂੰ।
ਆ ਵੇ ਲਾ ਵੀ ਉਹ ਜਿਹਾ
ਆਹੋ।
ਲੈਣੇ।
ਆ ਵੀ ਹਾਥੀ ਵਾਲਾ।
ਲੈ ਲਓ। ਇੱਥੋਂ ਲੈ ਕੇ ਗਈ ਸੀ ਮੈਂ ਥੋੜਾ ਸਮਾਨ।
ਅੱਛਾ ਅੱਛਾ, ਠੀਕ ਆ, ਠੀਕ ਆ।
ਹੂੰ। ਜਾਂ ਫਿਰ ਆਹ ਵਾ।
ਆਹੋ, ਇਹ ਤੋਂ ਵੇਖ ਲਾ ਕੇ ਪਤਲਾ ਜ਼ਿਆਦਾ ਉੱਚਾ ਨਾ ਹੋਵੇ, ਕਿਉਂਕਿ ਉੱਚਾ ਜ਼ਿਆਦਾ ਉਹਨੂੰ ਔਖਾ ਹੁੰਦਾ ਕੰਮ, ਤਾਂ ਕਰਕੇ ਕਹਿਣ ਡਿਆ। ਨਹੀਂ ਤਾਂ ਉਹ ਵੀ ਸਹੀ ਸੀ ਜਿਹੜਾ ਘਰ ਵਾ, ਉਹ ਉੱਚਾ ਜ਼ਿਆਦਾ ਥੋੜ੍ਹਾ ਜਿਹਾ।
ਉਹੀ ਆ ਉਹਦੇ ਨਾਲ ਦੇ ਆ।
ਆਹੋ ਆਹੋ।
ਤੇ ਆਹ ਖੜ ਕੇ ਵੇਖ ਲੈਨੇ, ਨਹੀਂ ਤੇ ਫਿਰ ਆਹ ਖੜ ਕੇ ਵੇਖ ਲਈ।
ਆਹੋ, ਚੱਲ ਵੇਖ ਲੈ। ਇਹ ਕਿਹੜਾ ਵਾ?
ਇਹ ਇੱਥੇ ਦਾ ਸਿਰ ਰੱਖ ਦੇਣਾ।
ਹਾਂ ਹਾਂ, ਸਹੀ ਸਗੋਂ।
ਹਾਂ।
ਉਧਰ ਮੰਨਿਆ ਮੰਨਾ ਘੋੜੇ ਗਧੇ ਖਰੀਦੀ ਜਾਂਦਾ।
ਅੰਦਰ ਆ ਵੇਖੋ ਗੁਰਵਰ ਲਈ ਲੈ।
ਹਾਂ।
ਪੀਂਦਾ।
ਹੈਂ?
ਕਿੱਥੋਂ ਆਏ? ਉੱਥੇ ਕੀ ਸੀ?
ਉੱਤੇ ਚੀਜ਼ੀਆਂ।
ਇੰਨਾ ਟਾਈਮ ਹੈ ਭਲਵਾਨ?
ਆਪੇ ਟਾਈਮ।